Suspended D I G Harcharan Singh Bhullar ਨੂੰ Supreme Court ਤੋਂ ਵੱਡਾ ਝਟਕਾ ਲੱਗਿਆ ਹੈ। Supreme Court ਨੇ ਉਹਨਾਂ ਦੀ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ Bhullar ਦੇ ਵੱਲੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ, ਉਸ ਤੋਂ ਬਾਅਦ Supreme Court ਦਾ ਰੁਖ ਕੀਤਾ ਗਿਆ ਸੀ ਤੇ ਹੁਣ Supreme Court ਨੇ Bhullar ਨੂੰ ਹਾਈ ਕੋਰਟ 'ਚ ਆਪਣਾ ਪੱਖ ਰੱਖਣ ਲਈ ਕਿਹਾ ਹੈ। ਹਰਚਰਨ ਸਿੰਘ Bhullar ਨੇ CBI ਜਾਂਚ ਤੇ ਰੋਕ ਲਾਉਣ ਦੀ ਮੰਗ ਕੀਤੀ ਸੀ Supreme Court ਦੇ ਰਾਹੀਂ, ਕਿਹਾ ਸੀ ਕਿ ਆਪਣਾ CBI ਦੇ ਵੱਲੋਂ ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਉਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ, ਜਿਸ ਤੋਂ ਬਾਅਦ ਹੁਣ Supreme Court ਦਾ ਰੁਖ ਕੀਤਾ ਗਿਆ ਸੀ। ਤਾਂ ਸਸਪੈਂਡਡ DIG ਨੇ ਹਰਚਰਨ ਸਿੰਘ Bhullar ਅਤੇ ਉਸ ਮਾਮਲੇ ਦੇ ਵਿੱਚ CBI ਦੁਆਰਾ ਆਪਣੀ ਗ੍ਰਿਫਤਾਰੀ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਦਰਜ ਐਫ ਆਈ ਆਰ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਤੇ ਜਦੋਂ Bhullar ਨੂੰ ਇਸ ਪਟੀਸ਼ਨ ਤੇ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ ਤਾਂ ਉਹਨਾਂ ਨੇ Supreme Court ਦਾ ਦਰਵਾਜ਼ਾ ਖਟਖਟਾਇਆ, ਪਰ Bhullar ਨੂੰ Supreme Court ਤੋਂ ਵੀ ਰਾਹਤ ਨਹੀਂ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ CBI ਨੇ ਉਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਇੱਕ ਵਪਾਰੀ ਤੋਂ ਅੱਠ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਇਸ ਦੌਰਾਨ ਇੱਕ ਵਿਚੋਲੀਏ ਕ੍ਰਿਸ਼ਾਨੂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। DIG ਦੇ ਘਰ ਦੀ ਤਲਾਸ਼ੀ ਦੇ ਦੌਰਾਨ ਕਰੋੜਾਂ ਰੁਪਏ ਦੀ ਨਕਦੀ, ਗਹਿਣੇ ਅਤੇ ਸ਼ਰਾਬ ਵੀ ਬਰਾਮਦ ਹੋਈ ਸੀ। ਹਰਚਰਨ ਸਿੰਘ Bhullar ਸਸਪੈਂਡਡ DIG ਨੇ Supreme Court ਦੇ ਵਿੱਚ ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਅਤੇ ਜੋ ਉਹਨਾਂ ਤੇ ਕੇਸ ਹੈ, ਐਫ ਆਈ ਆਰ ਹੈ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਸੀ, ਪਰ Supreme Court ਨੇ ਹਰਚਰਨ ਸਿੰਘ Bhullar ਦੀ ਇਸ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। Supreme Court ਨੇ ਤਕੜਾ ਝਟਕਾ ਦਿੱਤਾ ਹੈ ਸਸਪੈਂਡਡ DIG Harcharan Singh Bhullar ਨੂੰ। ਅੱਗੇ ਵਧਦੇ ਹਾਂ, ਨਿੱਜੀ ਬੱਸਾਂ ਨੂੰ ਲੈ ਕੇ ਬਾਦਲ ਪਰਿਵਾਰ ਤੇ ਸੀਐਮ ਮਾਨ ਦੇ ਵੱਲੋਂ ਤਿੱਖਾ ਹਮਲਾ ਬੋਲਿਆ ਗਿਆ ਹੈ। ਸੀਐਮ ਮਾਨ ਨੇ ਕਿਹਾ ਕਿ ਬਾਦਲਾਂ ਦੇ ਇੱਕ ਬਿਆਨ ਨੇ ਟਰਾਂਸਪੋਰਟ ਦਾ ਧੰਦਾ ਖਤਮ ਕਰਕੇ ਰੱਖ ਦਿੱਤਾ। ਸੀਐਮ ਮਾਨ ਨੇ ਕਿਹਾ ਕਿ ਬਾਦਲਾਂ ਨੇ ਬਿਆਨ ਦਿੱਤਾ ਕਿ ਪ੍ਰਾਈਵੇਟ ਬੱਸਾਂ ਦਾ ਅਸੀਂ ਕੇਂਦਰੀਕਰਨ ਕਰਾਂਗੇ ਅਤੇ ਬੱਸਾਂ ਦਾ ਕੇਂਦਰੀਕਰਨ ਨਹੀਂ ਬਲਕਿ ਬੱਸਾਂ ਦਾ ਬਾਦਲੀਕਰਨ ਕਰ ਦਿੱਤਾ। ਬਾਦਲ ਪਰਿਵਾਰ ਨੇ ਆਪਣੇ ਸਾਰੇ ਰੂਟ ਆਪ ਲੈ ਲਏ। ਜਿਸ ਦੇਸ਼ ਦਾ ਰਾਜਾ ਵਪਾਰੀ, ਉਸ ਦੇਸ਼ ਦੀ ਜਨਤਾ ਭਿਖਾਰੀ ਹੋ ਜਾਂਦੀ ਹੈ। ਸੀਐਮ ਮਾਨ ਦੇ ਵੱਲੋਂ ਇਹ ਤੰਜ ਕੱਸਿਆ ਗਿਆ। ਉਹਨਾਂ ਕਿਹਾ ਕਿ ਜਦੋਂ ਰਾਜੇ ਦੀਆਂ ਹੀ ਬੱਸਾਂ ਹੋਣ ਤਾਂ ਤੁਹਾਡੀਆਂ ਬੱਸਾਂ ਕਿੱਥੋਂ ਚੱਲਣ ਦੇਣਗੇ। ਸੀਐਮ ਮਾਨ ਅੱਜ ਮਿੰਨੀ ਬੱਸਾਂ ਦੇ ਪਰਮਿਟ ਜਾਰੀ ਕਰ ਰਹੇ ਸੀ। ਇਸ ਦੌਰਾਨ ਉਹਨਾਂ ਨੇ ਬਾਦਲ ਪਰਿਵਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਕਿਵੇਂ ਬਾਦਲ ਸਰਕਾਰ ਵੇਲੇ, ਅਕਾਲੀ ਭਾਜਪਾ ਸਰਕਾਰ ਵੇਲੇ ਬਾਦਲਾਂ ਦੇ ਵੱਲੋਂ ਆਪਣੀਆਂ ਬੱਸਾਂ ਪਾ ਲਈਆਂ ਗਈਆਂ ਤੇ ਜਦੋਂ ਰਾਜਾ ਵਪਾਰੀ ਬਣ ਜਾਵੇ ਫਿਰ ਜਨਤਾ ਭਿਖਾਰੀ ਬਣ ਜਾਂਦੀ।
ਉਹਨਾਂ ਬੜੀ ਵਧੀਆ ਵੱਡੀ ਟਰਾਂਸਪੋਰਟ ਸੀਗੀ। ਉਹ ਕਹਿੰਦੇ ਇੱਕ ਬਾਦਲ ਦੇ ਇੱਕ ਬਿਆਨ ਨੇ ਸਾਡਾ ਸਾਰਾ ਟਰਾਂਸਪੋਰਟ ਦਾ ਧੰਦਾ ਤਬਾਹ ਕਰਕੇ ਰੱਖਤਾ। ਉਹਨੇ ਕਹਿਤਾ ਸਾਰੀਆਂ ਨਿੱਜੀ ਬੱਸਾਂ ਦਾ ਕੇਂਦਰੀਕਰਨ ਕਰਾਂਗੇ। ਕਹਿੰਦੇ ਸਾਡੇ ਘਰ ਦੇ ਕਹਿੰਦੇ ਭਾਈ ਬੱਸਾਂ ਹੁਣ ਵਿਕਣਗੀਆਂ, ਤੂੰ ਉਹਦਾ ਕੈਨੇਡਾ ਲੰਘ ਜਾ। ਕਹਿੰਦਾ ਫਿਰਦੇ ਆ ਕੈਨੇਡਾ 'ਚ, ਨਾ ਕੋਈ ਨਿੱਜੀਕਰਨ ਕੀਤਾ, ਕੇਂਦਰੀਕਰਨ ਤਾਂ ਕਾਹਦਾ ਕਰਨਾ ਸੀ, ਉਹਦਾ ਬਾਦਲੀਕਰਨ ਕਰਤਾ। ਸਾਰੀਆਂ ਬੱਸਾਂ ਆਪ ਲੈ ਲੀਆਂ, ਚਲੋ ਜੀ, ਸਾਰੇ ਰੂਟ ਆਪ ਲੈ ਲਏ, ਚਲੋ ਜੀ।
ਜਦੋਂ ਲੀਡਰ ਜਿਹੜਾ ਨਾ ਉਹ ਵਪਾਰੀ ਬਣ ਜੇ, ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ।
ਤੇ ਉਧਰ ਕਾਂਗਰਸੀ ਸਾਂਸਦ ਸ਼ੇਰ ਸਿੰਘ ਘੁਬਾਇਆ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਨਿਸ਼ਾਨਾ ਸਾਧਿਆ ਏ। ਘੁਬਾਇਆ ਨੇ ਕਿਹਾ ਕਿ ਕੈਪਟਨ ਕਾਂਗਰਸ ਪਾਰਟੀ ਦਾ ਗੱਦਾਰ ਹੈ ਅਤੇ ਗੱਦਾਰ ਨੂੰ ਪਾਰਟੀ 'ਚ ਨਹੀਂ ਆਉਣ ਦੇਣਾ ਚਾਹੀਦਾ। ਐਮਪੀ ਘੁਬਾਇਆ ਨੇ ਕਿਹਾ ਕਿ ਕੈਪਟਨ ਦੇ ਆਉਣ ਨਾਲ ਪਾਰਟੀ ਨੂੰ ਨੁਕਸਾਨ ਹੋਵੇਗਾ, ਕੈਪਟਨ ਦੀ ਵਾਪਸੀ ਨਾਲ ਸਭ ਖਤਮ ਹੋ ਜਾਵੇਗਾ। ਦੱਸ ਦਈਏ ਕਿ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਰਾਣਾ ਸੋਢੀ ਨੂੰ ਜਿਤਾਉਣ ਲਈ ਮੈਨੂੰ ਹਰਾਇਆ। ਦੱਸ ਦਈਏ ਕਿ ਸੁਖਜਿੰਦਰ ਰੰਧਾਵਾ ਐਮਪੀ ਨੇ ਗੁਰਦਾਸਪੁਰ ਤੋਂ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ, ਉਹਨਾਂ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕੀਤੀ ਗਈ ਸੀ, ਪਰ ਹੁਣ ਕਾਂਗਰਸ ਦੇ ਸਾਂਸਦ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਨੂੰ ਗੱਦਾਰ ਕਿਹਾ ਗਿਆ। ਉਹਨਾਂ ਕਿਹਾ ਕਿ ਜੇਕਰ ਕੈਪਟਨ ਕਾਂਗਰਸ ਦੇ ਵਿੱਚ ਵਾਪਸੀ ਕਰਦੇ ਨੇ ਤਾਂ ਸਭ ਖਤਮ ਹੋ ਜਾਵੇਗਾ।
ਚੋਣ ਸੀ। ਉਹ ਗਦਾਰ ਹੈ, ਸਭ ਤੋਂ ਵੱਡਾ ਗਦਾਰ ਜਿਹੜਾ ਮੈਂ ਸਮਝਦਾ ਪਾਰਟੀ ਦਾ ਕੈਪਟਨ ਹੈ। ਆਪਣੇ ਜਦੋਂ ਜਿਹੜਾ ਲੀਡਰ ਇਸ ਤਰ੍ਹਾਂ ਦਾ ਹੋਵੇ ਕਿ ਆਪਣੇ ਜਿਹੜੇ ਇਲੈਕਸ਼ਨ ਲੜ ਰਹੇ ਹੋਣ ਉਹਨਾਂ ਨੂੰ ਹਰਾਉਣ ਵਾਸਤੇ ਉਹਨੇ ਪੂਰੀ, ਕਿਉਂਕਿ ਮੈਂ ਆਪਣੀ ਉਦਾਹਰਨ ਦੇ ਰਿਹਾ, ਮੈਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਰਾਹੁਲ ਜੀ ਨੇ ਕਮਿਟਮੈਂਟ ਸਾਲ ਮੈਨੂੰ ਟਿਕਟ ਦੇ ਦਿੱਤੀ, ਉਸ ਤੋਂ ਬਾਅਦ ਇਸ ਇਹਨਾਂ ਨੇ ਰਾਣਾ ਸੋਢੀ ਨੂੰ ਟਿਕਟ ਦੇਣ ਜਿਹੜਾ ਇਸ ਵਾਰੀ ਮੇਰੇ ਤੋਂ ਹਾਰ ਗਿਆ, ਉਹਨੂੰ ਟਿਕਟ ਦਿਲਾਣਾ ਦਿਵਾਉਣਾ ਚਾਹੁੰਦਾ ਸੀ ਤੇ ਉਹ ਜਦੋਂ ਟਿਕਟ ਉਹ ਨਹੀਂ ਮਿਲੀ, ਮੈਨੂੰ ਰਾਹੁਲ ਜੀ ਨੇ ਟਿਕਟ ਅਨਾਉਂਸ ਕਰਵਾਤੀ ਤੇ ਫਿਰ ਪੂਰੀ ਸਰਕਾਰ ਦੇਖੋ ਕਾਂਗਰਸ ਦੀ ਪੂਰੀ, ਉਦੋਂ ਸੀਐਮ ਸੀਗੇ।
मगर आपकी पार्टी के कुछ लोग कह रहे हैं उन्होंने आना चाहिए था पार्टी में।
ਮੈਂ ਕਹਿੰਦਾ ਇਸ ਤੋਂ ਵੱਡਾ ਗਦਾਰੀ ਵਾਲੀ ਤੁਹਾਨੂੰ ਦੱਸਿਆ, ਐਮਪੀ ਸਾਡੀ ਹਾਈ ਕਮਾਂਡ ਨੇ ਟਿਕਟ ਦਿੱਤੀ ਤੇ ਇਹ ਹਰਾਉਣ ਵਾਸਤੇ ਪੂਰੀ ਸਰਕਾਰ, ਪੂਰੇ ਐਮਐਲਏ ਇਹਨਾਂ ਨੇ ਉੱਥੇ ਲਾਤੇ ਕਿ ਜਿਹਦੇ ਜਿਹਦੇ ਹਲਕੇ ਚੋਂ ਅਸੈਂਬਲੀ ਚੋਂ ਵੋਟ ਘੁਬਾਇਆ ਦੀ ਵੱਧ ਗਈ ਉਹ ਮੇਰੀ ਕੋਠੀ 'ਚ ਨਾ ਆਏ। ਇਸ ਤਰ੍ਹਾਂ ਦਾ ਇਹਨਾਂ ਨੇ ਪਿਛਲਾ ਇਲੈਕਸ਼ਨ ਲੜਿਆ ਤੇ ਫਿਰ ਕਿਹੜੀ ਪਾਰਟੀ ਫਾਇਦਾ ਕਰ ਦੂਗਾ ਇਹਦੇ ਨਾਲ? ਸਗੋਂ ਅੱਗੇ ਨਾਲੋਂ ਜ਼ਿਆਦਾ ਸਿਸਟਮ ਜਿਹੜਾ ਖਰਾਬ ਹੋਏਗਾ ਇਹਦੇ ਆਉਣ ਨਾਲ। ਜੇ ਲੋਕ ਅੱਜ ਕੰਮ ਕਰ ਰਹੇ, ਹੁਣ ਪਾਰਟੀ ਦੀ ਸਰਕਾਰ ਤਾਂ ਆਉਣੀ ਆਉਣੀ ਹੈ, ਹੁਣ ਇਸ ਕਰਕੇ ਹੀ ਆ ਰਿਹਾ, ਨਹੀਂ ਤਾਂ ਬੀਜੇਪੀ ਜਾਣ ਦਾ ਤਾਂ ਮਕਸਦ ਹੀ ਨਹੀਂ ਸੀ, ਮਤਲਬ ਹੀ ਨਹੀਂ ਸੀਗਾ। ਇਸ ਕਰਕੇ ਵੱਡੇ ਗੱਦਾਰਾਂ ਵਿੱਚੋਂ ਇੱਕ ਇਹ ਗੱਦਾਰ ਹੈ। ਅੱਗੇ ਪਾਰਟੀ ਜੋ ਫੈਸਲਾ ਕਰੇਗੀ ਉਹ ਤਾਂ ਲੜੇ ਤਾਂ ਉਸ ਤਰ੍ਹਾਂ ਦੇ ਮੰਨਣਗੇ ਮੰਨਣਗੇ।
ਤੇ ਉਧਰ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਦਿੱਲੀ ਦਾ ਸਟੇਸ਼ਨ ਹੋਵੇ, ਦਿੱਲੀ ਦੇ ਸਟੇਸ਼ਨ ਦਾ ਨਾਂ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖਿਆ ਜਾਵੇ। ਗੁਰੂ ਸਾਹਿਬ ਦੇ ਨਾਂ ਤੇ ਇਹ ਰੇਲਵੇ ਸਟੇਸ਼ਨ ਦਾ ਨਾਂ ਰੱਖਣ ਦੀ ਮੰਗ ਕੀਤੀ ਗਈ ਹੈ ਗੁਰਜੀਤ ਸਿੰਘ ਔਜਲਾ ਦੇ ਵੱਲੋਂ। ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਨਾਲ ਮੁਲਾਕਾਤ ਕੀਤੀ ਹੈ ਗੁਰਜੀਤ ਔਜਲਾ ਨੇ ਤੇ ਨਾਲ ਹੀ ਇਹ ਵੀ ਮੰਗ ਕੀਤੀ ਹੈ ਉਹਨਾਂ ਦੇ ਵੱਲੋਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਦਿੱਲੀ ਦੇ ਸਟੇਸ਼ਨ ਦਾ ਨਾਂ ਰੱਖਿਆ ਜਾਵੇ। ਇਸ ਤੋਂ ਬਿਨਾਂ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਨਾਲ ਸੰਬੰਧਿਤ ਕਈ ਰੇਲ ਮੁੱਦੇ ਵੀ ਚੁੱਕੇ ਗਏ ਨੇ। ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਸਾਂਸਦ ਨੇ ਤੇ ਉਹਨਾਂ ਦੇ ਵੱਲੋਂ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਅੰਮ੍ਰਿਤਸਰ ਦੇ ਨਾਲ ਕਈ ਸੰਬੰਧਿਤ ਮੁੱਦੇ ਉਹਨਾਂ ਦੇ ਵੱਲੋਂ ਰੇਲ ਮੰਤਰੀ ਦੇ ਧਿਆਨ ਦੇ ਵਿੱਚ ਲਿਆਂਦੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ਼ਤਾਬਦੀ ਮਨਾਈ ਗਈ ਹੈ ਤੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਦਿੱਲੀ ਦੇ ਵਿੱਚ ਸਟੇਸ਼ਨ ਹੋਣਾ ਚਾਹੀਦਾ ਹੈ।
ਮਿਨਿਸਟਰ ਨਾਲ ਗੱਲ ਕਰਕੇ ਇੱਕ ਤੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਅਸੀਂ ਜਿਹੜਾ ਨਿਊ ਦਿੱਲੀ ਰੇਲਵੇ ਸਟੇਸ਼ਨ ਉਹਦਾ ਨਾਂ ਰੱਖਣ ਦੀ ਗੱਲ ਕੀਤੀ, ਕਿਉਂਕਿ ਨਵੀਂ ਦਿੱਲੀ 'ਚ ਉਹਨਾਂ ਦੀ ਸ਼ਹਾਦਤ ਹੋਈ ਸੀ ਤੇ ਉਹਨਾਂ ਨੇ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ, ਤਾਂ ਕਿ ਇਤਿਹਾਸ ਦੇ ਵਿੱਚ ਜਦੋਂ ਲੋਕ, ਕਿਉਂਕਿ ਬਹੁਤ ਲੋਕ ਜਿਹੜੇ ਵਰਲਡ ਆਪਣੇ ਦੇਸ਼ ਦੇ ਵਿੱਚ ਲੋਕ ਰੇਲਵੇ ਨੈਟਵਰਕ ਨਾਲ ਜੁੜੇ ਨੇ ਤੇ ਦਿੱਲੀ ਜਿਹੜਾ ਉਹ ਰਾਜਧਾਨੀ, ਅਸੀਂ ਇੱਕ ਇਹ ਰਿਕੁਐਸਟ ਕੀਤੀ ਕਿ ਉਹਨਾਂ ਦੇ ਨਾਂ ਦੇ ਉੱਤੇ ਇਹਨਾਂ ਦਾ ਨਾਂ ਰੱਖ ਦੇਣਾ ਚਾਹੀਦਾ। ਪਰ ਉਹਨਾਂ ਨੇ ਕਿਹਾ ਕਿ ਵਿਸ਼ਵਾਸ ਦਵਾਇਆ ਮੈਨੂੰ ਮੰਤਰੀ ਸਾਹਿਬ ਨੇ ਵੀ ਅਸੀਂ ਇਹਦੇ ਤੇ ਚਰਚਾ ਕਰਾਂਗੇ ਆਪਸ ਦੇ ਵਿੱਚ, ਜਿੱਥੇ ਵੀ ਉਹਨਾਂ ਦਾ ਇਹ ਗੱਲਬਾਤ ਹੋਏਗੀ। ਅੰਮ੍ਰਿਤਸਰ ਦੇ ਦੋ ਮੁੱਦੇ ਸੀ ਜਿਹੜੇ ਇੱਕ ਤੇ ਸਟੇਸ਼ਨਾਂ ਦੇ ਜੁੜੇ ਸੀ। ਇੱਕ ਅੰਮ੍ਰਿਤਸਰ ਤੋਂ ਜਿਹੜਾ ਪੱਟੀ ਨੂੰ ਲਾਈਨ ਜਾਂਦੀ ਰੇਲਵੇ ਲਾਈਨ, ਉਹਦੇ ਉੱਤੇ ਗੁਰਦੁਆਰਾ ਸੰਗਾਣਾ ਸਾਹਿਬ ਹੈ ਔਰ ਬਾਬਾ ਟਾਹਲਾ ਸਾਹਿਬ ਜੀ ਦਾ ਹੈ, ਬਾਬਾ ਨੋਹ ਸਿੰਘ ਜੀ ਦਾ ਗੁਰਦੁਆਰਾ, ਉੱਥੇ ਇੱਕ ਸਾਨੂੰ ਸਟਾਪੇਜ ਚਾਹੀਦਾ ਸੀ। ਉਹਦੀ ਮੈਂ ਰਿਕੁਐਸਟ ਕੀਤੀ ਕਿ ਉਹ ਸਟਾਪੇਜ ਜ਼ਰੂਰ ਸਾਨੂੰ ਬਣਾ ਕੇ ਦਿਓ। ਇੱਕ ਅੰਮ੍ਰਿਤਸਰ ਤੋਂ ਜਿਹੜੀ ਕਟੜਾ ਟ੍ਰੇਨ ਜਾਂਦੀ ਹੈ ਵੰਦੇ ਭਾਰਤ ਜੰਮੂ ਕਟੜਾ, ਉਹ ਸਾਡੀ ਵਾਇਆ ਜਾਂਦੀ ਹੈ ਅੰਮ੍ਰਿਤਸਰ ਟੂ ਜਲੰਧਰ, ਜਲੰਧਰ ਟੂ ਫਿਰ ਪਠਾਨਕੋਟ, ਫਿਰ ਜੰਮੂ, ਫਿਰ ਕਟੜਾ। ਇਹ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਇਹ ਖਾਲੀ ਜਾ ਰਹੀ ਹੈ, ਇਹਨੂੰ ਅੰਮ੍ਰਿਤਸਰ ਟੂ ਵਾਇਆ ਗੁਰਦਾਸਪੁਰ ਔਰ ਪਠਾਨਕੋਟ ਔਰ ਜੰਮੂ ਕਟੜਾ ਕਰੋ, ਤਾਂ ਕਿ ਸਾਡਾ ਟੂਰਿਸਟ ਦੋ ਜਗ੍ਹਾ ਜਾਂਦਾ ਇੱਥੋਂ ਜਦੋਂ ਦਿੱਲੀੋਂ ਜਾਂ ਬਾਹਰੋਂ ਤੁਰਦਾ, ਜਾਂ ਅੰਮ੍ਰਿਤਸਰ ਤੇ ਜਾਂ ਕਟੜਾ। ਉਹਨੇ ਫਿਰ ਜੇ ਜੇ ਉਹ ਕਟੜਾ ਗਿਆ ਤਾਂ ਉਹਨੇ ਅੰਮ੍ਰਿਤਸਰ ਆਉਣਾ, ਜੇ ਅੰਮ੍ਰਿਤਸਰ ਗਿਆ ਤਾਂ ਉਹਨੇ ਕਟੜਾ ਜਾਣਾ।
धार्मिक स्थानों को भी जोड़ा। हाँ।
ਹਾਂ, ਨਹੀਂ ਨਹੀਂ ਜੁੜੀ ਹੈ, ਪਰ ਟਾਈਮ ਜ਼ਿਆਦਾ ਲੱਗਦਾ ਨਾ, ਇੱਧਰ ਦੀ ਆ ਕੇ ਡੇਢ ਘੰਟਾ ਐਕਸਟਰਾ ਲੱਗਣ ਡਿਆ ਟ੍ਰੇਨ ਨੂੰ ਜਾਣ 'ਚ ਉੱਥੇ। ਔਰ ਫਿਰ ਬੰਦਾ ਕਹਿੰਦਾ ਮੈਂ ਡੇਢ ਘੰਟੇ ਇੱਥੇ 'ਚ ਜਾਣਾ ਤੇ ਮੈਂ ਓਨੇ ਚਿਰ 'ਚ ਪਠਾਨਕੋਟ ਲੰਘ ਜਾਣਾ। ਉਹ ਫਿਰ ਬੰਦਾ ਫਿਰ ਆਪਣੀ ਉਹ ਇੱਥੇ ਤੇ ਟ੍ਰੇਨ ਖਾਲੀ ਜਾ ਰਹੀ ਹੈ ਜਦੋਂ ਕਿ ਨੁਕਸਾਨ ਹੈ। ਸੋ ਉਹ ਹੁਣ ਇਹਨਾਂ ਨੂੰ ਰਿਕੁਐਸਟ ਕੀਤੀ, ਮੇਰਾ ਖਿਆਲ ਉਹ ਉਹਦੇ ਤੇ ਉਹ ਸਹਿਮਤ ਵੀ ਹੋਏ, ਕਹਿੰਦੇ ਵਾਕਿਆ ਤੇਰੀ ਰਾਏ ਬਿਲਕੁਲ ਠੀਕ ਹੈ, ਅਸੀਂ ਇਹਨੂੰ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ ਤੇ ਕਟੜਾ ਕਰਾਂਗੇ। ਮੈਂ ਉਦੋਂ ਵੀ ਕਿਹਾ ਸੀ ਪਹਿਲਾਂ ਜੋ ਸ਼ੁਰੂ ਹੋਈ, ਮੈਂ ਕਿਹਾ ਤੁਸੀਂ ਗਲਤ ਚਲਾ ਰਹੀ, ਇਹ ਜਲੰਧਰ ਨੂੰ ਚਲਾਉਣੀ।